ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪੰਜਾਬੀ ਲਿੰਕ ਤੇ ਮੈਂ ਆ ਸਨੇਹਾ, ਲੈ ਕੇ ਹਾਜ਼ਰ ਹਾਂ ਪਰਦੇ ਦੇ ਪਿੱਛੇ ਦੀ ਕਹਾਣੀ। ਅੱਜ ਦਾ ਇਹ ਪ੍ਰੋਗਰਾਮ ਸਪਾਂਸਰ ਕੀਤਾ ਗਿਆ ਹੈ ਬਲੂ ਪੁਆਇੰਟ ਰੀਅਲਟਰਸ ਵੱਲੋਂ। ਕਿਸੇ ਵੀ ਤਰ੍ਹਾਂ ਦਾ ਤੁਸੀਂ ਘਰ ਖਰੀਦਣਾ ਜਾਂ ਵੇਚਣਾ ਹੈ ਜਾਂ ਲੈਣੀ ਹੈ ਕੋਈ ਵੀ ਕਮਰਸ਼ੀਅਲ ਪ੍ਰਾਪਰਟੀ ਜਾਂ ਵੇਚਣੀ ਹੈ ਕੋਈ ਵੀ ਕਮਰਸ਼ੀਅਲ ਪ੍ਰਾਪਰਟੀ, ਤੇ ਤੁਸੀਂ ਸੰਪਰਕ ਕਰ ਸਕਦੇ ਹੋ ਬਲੂ ਪੁਆਇੰਟ ਰੀਅਲਟਰਸ ਨੂੰ ਚਾਰ ਜ਼ੀਰੋ ਤਿੰਨ ਦੋ ਦੋ ਛੇ ਬਾਈ ਬਾਈ ਤੇ। ਕਰਦੇ ਹਾਂ ਅੱਜ ਦੇ ਪ੍ਰੋਗਰਾਮ ਦੀ ਸ਼ੁਰੂਆਤ ਬਾਲੀਵੁੱਡ ਦੇ ਨਾਲ। ਕਹਿੰਦੇ ਨੇ ਜੇ ਤੁਸੀਂ ਸੰਘਰਸ਼ ਕਰਨੀ ਨਾ ਛੱਡੋ ਤੇ ਸਫਲਤਾ ਤੁਹਾਡੇ ਆਪਣੇ ਆਪ ਜਿਹੜੇ ਨੇ ਪੈਰ ਚੁੰਮ ਲੈਂਦੀ ਹੈ। ਸੋ ਬਹੁਤ ਸਾਰੀਆਂ ਉਦਾਹਰਨਾਂ ਤੁਹਾਨੂੰ ਵੀ ਮਿਲਦੀਆਂ ਨੇ ਜ਼ਿੰਦਗੀ ਦੇ ਵਿੱਚ ਕਿ ਜਿਹੜੇ ਬੰਦੇ ਸੰਘਰਸ਼ ਕਰਦੇ ਨੇ, ਗਿਵ ਅਪ ਨਹੀਂ ਕਰਦੇ, ਉਹ ਇੱਕ ਨਾ ਇੱਕ ਦਿਨ ਕਿੰਨੇ ਜ਼ਿਆਦਾ ਕਾਮਯਾਬ ਹੋ ਜਾਂਦੇ ਨੇ। ਅਜਿਹੀ ਉਦਾਹਰਨ ਦੀ ਮਿਸਾਲ ਹੈ ਸੁਰਵਿੰਦਰ ਵਿੱਕੀ, ਪੰਜਾਬੀ ਅਦਾਕਾਰ, ਜਿਨ੍ਹਾਂ ਨੇ ਅਕਸ਼ੇ ਤੇ ਸ਼ਾਹਿਦ ਕਪੂਰ ਦੇ ਨਾਲ ਕਈ ਫਿਲਮਾਂ ਦੇ ਵਿੱਚ ਕੰਮ ਕੀਤਾ, ਪਰ ਕੀਤਾ ਸਾਈਡ ਰੋਲ। ਥੀਏਟਰ ਦੇ ਵਿੱਚੋਂ ਉਹਨਾਂ ਨੇ ਸ਼ੁਰੂਆਤ ਕੀਤੀ, ਥੀਏਟਰ ਤੋਂ ਸ਼ੁਰੂਆਤ ਕੀਤੀ। ਸੋ ਉਹਨਾਂ ਦੀ ਜਿਹੜੀ ਸੈਲਰੀ ਸੀ, ਤਨਖਾਹ ਸੀਗੀ, ਉਹ ਪੰਜ ਹਜ਼ਾਰ ਰੁਪਏ ਸੀ। ਬਹੁਤ ਸਾਰੀਆਂ ਫਿਲਮਾਂ ਉਹਨਾਂ ਨੇ ਕੀਤੀਆਂ, ਪਰ ਜੇ ਕਹਿੰਦੇ ਨੇ ਨਾ ਕਿ ਇੱਕ ਲੀਡ ਰੋਲ ਜਿਹੜਾ ਹੁੰਦਾ ਆ, ਉਹ ਕਹਿੰਦੇ ਕਿ ਉਹ ਮੈਂ ਜਿਹੜਾ ਹੀਰੋ ਆ ਉਹ ਬਣਿਆ ਜਦੋਂ ਮੈਂ ਆਲਮੋਸਟ ਲਗਭਗ ਪੰਜਾਹ ਸਾਲ ਦੀ ਉਮਰ ਦਾ ਹੋ ਗਿਆ ਸੀ। ਸੋ ਸੁਰਵਿੰਦਰ ਵਿੱਕੀ, ਇਹਨਾਂ ਦੀ ਬਹੁਤ ਜਿਹੜੀ ਜ਼ਿੰਦਗੀ ਹੈ ਉਹ ਸੰਘਰਸ਼ ਭਰੀ ਹੈ। ਕੁਹਾਰਾ ਇੱਕ ਵੈਬ ਸੀਰੀਜ਼ ਰਿਲੀਜ਼ ਹੋਈ ਸੀ ਨੈਟਫਲਿਕਸ ਤੇ ਪਿਛਲੇ ਸਾਲ, ਉਸ ਤੋਂ ਉਹਨਾਂ ਨੂੰ ਓਵਰਨਾਈਟ ਸਕਸੈਸ ਮਿਲੀ। ਉਹਦੇ ਵਿੱਚ ਉਹਨਾਂ ਨੇ ਆਪਣਾ ਜਿਹੜਾ ਲੀਡ ਰੋਲ, ਮੁੱਖ ਕਿਰਦਾਰ ਨਿਭਾਇਆ। ਸੋ ਸਾਰਿਆਂ ਨੇ ਕਿਹਾ ਵਾਹ ਜੀ ਵਾਹ, ਇਹ ਤੇ ਰਾਤੋਂ ਰਾਤ ਜਿਹੜੇ ਨੇ ਸਫਲਤਾਪੂਰਵਕ ਇਹਨਾਂ ਦੀ ਜਿਹੜੀ ਜ਼ਿੰਦਗੀ ਹੋ ਗਈ ਹੈ, ਰਾਤੋਂ ਰਾਤ ਇਹਨਾਂ ਨੂੰ ਤੇ ਸਕਸੈਸ ਮਿਲ ਗਈ। ਪਰ ਉਸ ਸਕਸੈਸ ਦੇ ਪਿੱਛੇ ਕਿੰਨੀਆਂ ਰਾਤਾਂ ਉਹਨਾਂ ਨੇ ਜਾਗ ਕੇ ਕੱਟੀਆਂ, ਕਿੰਨਾ ਸਮਾਂ ਉਹਨਾਂ ਨੇ ਭੁੱਖੇ ਰਹਿ ਕੇ ਕੱਟਿਆ, ਇਹ ਕੋਈ ਨਹੀਂ ਜਾਣਦਾ। ਸਿਰਫ ਜਾਣਦੇ ਨੇ ਕੁਝ ਕੁ ਲੋਕ ਜਿਹੜੇ ਉਹਨਾਂ ਦੇ ਆਪਣੇ ਖਾਸ ਨੇ। ਸੁਰਵਿੰਦਰ ਵਿੱਕੀ ਨੇ ਗੱਲ ਕਰਦਿਆਂ ਦੱਸਿਆ ਕਿ ਪੰਜਾਬ ਤੋਂ ਮੁੰਬਈ ਉਹ ਗਏ, ਉੱਥੇ ਉਹ ਬਿਨਾਂ ਪੈਸਿਆਂ ਤੋਂ ਰਹੇ ਤੇ ਇੱਕ ਮਹੀਨੇ ਦੇ ਵਿੱਚ ਵਿੱਚ ਉਹ ਪੰਜਾਬ ਵਾਪਸ ਆ ਗਏ। ਸੋ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ, ਪਰ ਰੱਬ ਨੇ ਉਹਨਾਂ ਦੀ ਮਿਹਨਤ ਨੂੰ ਭਾਗ ਲਾ ਦਿੱਤੇ। ਗੱਲ ਹੋਈ ਹੈ ਬਾਲੀਵੁੱਡ ਦੀ ਤੇ ਗਗਨ ਕੋਕਰੀ, ਪੰਜਾਬੀ ਗਾਇਕ ਤੇ ਅਦਾਕਾਰ, ਇਹਨਾਂ ਨੇ ਕੀਤਾ ਜੀ ਆਪਣਾ ਬਰਥਡੇ ਸੈਲੀਬ੍ਰੇਟ। ਬਰਥਡੇ ਤੇ ਇੱਕ ਗੀਤ ਵੀ ਇਹਨਾਂ ਨੇ ਰਿਲੀਜ਼ ਕੀਤਾ ਹੈ, ਕੁਈਨ ਆਫ ਕੈਲੀ। ਵੈਸੇ ਬਲੇਸਿੰਗਸ ਆਫ ਬੇਬੇ, ਬਲੇਸਿੰਗਸ ਆਫ ਬਾਪੂ, ਬਲੇਸਿੰਗਸ ਆਫ ਰੱਬ, blessings of brother, blessings of sister, blessings of Bapu returns. So blessings ਦੀ ਜਿਹੜੀ ਸੀਰੀਜ਼ ਹੈ ਉਹਦੇ ਨਾਮ ਤੋਂ ਵੀ ਗਗਨ ਕੋਕਰੀ ਜਾਣੇ ਜਾਂਦੇ ਨੇ। ਬਹੁਤ ਸਾਰਾ ਕੰਮ ਇਹਨਾਂ ਨੇ ਪੰਜਾਬੀ ਇੰਡਸਟਰੀ ਦੇ ਵਿੱਚ ਕੀਤਾ ਆ। ਆਏ ਦਿਨ ਕੋਈ ਨਾ ਕੋਈ ਨਵਾਂ ਗੀਤ, ਈਪੀ ਇਹਨਾਂ ਦੀ ਬਾਕੀ ਗਾਇਕਾਂ ਦੇ ਵਾਂਗ ਆਉਂਦੀ ਰਹਿੰਦੀ ਹੈ। ਸੋ ਸਾਡੇ ਸਾਰਿਆਂ ਵੱਲੋਂ ਇਹਨਾਂ ਨੂੰ ਬਿਲੇਟਡ ਹੈਪੀ ਬਰਥਡੇ। ਪੰਜਾਬੀ ਗਾਇਕ ਤੇ ਅਦਾਕਾਰ ਦਿਲਜੀਤ ਦੋਸਾਂਝ, ਇਹਨਾਂ ਨੇ ਕਰੀਨਾ ਕਪੂਰ ਦੇ ਨਾਲ ਦੋ ਫਿਲਮਾਂ ਦੇ ਵਿੱਚ ਕੰਮ ਕੀਤਾ, ਕਰੂ ਤੇ ਉੜਤਾ ਪੰਜਾਬ। ਦਿਲਜੀਤ ਨੇ ਕਿਹਾ ਕਿ ਕਰੀਨਾ ਨਾਲ ਕੰਮ ਕਰਕੇ ਉਹਨਾਂ ਨੂੰ ਬਹੁਤ ਵਧੀਆ ਲੱਗਿਆ। ਉਹਨਾਂ ਨੇ ਕਿਹਾ ਕਿ ਮੈਂ ਬਹੁਤ ਜ਼ਿਆਦਾ ਨਰਵਸ ਵੀ ਹੋ ਗਿਆ ਸੀਗਾ ਫਿਲਮ ਦੀ ਸ਼ੂਟਿੰਗ ਦੇ ਦੌਰਾਨ, ਕਿਉਂਕਿ ਜਿਹੜੀ ਅਦਾਕਾਰਾ ਨੂੰ ਮੈਂ ਪਰਦੇ ਤੇ ਦੇਖਦਾ ਸੀ ਉਸੇ ਨਾਲ ਮੈਨੂੰ ਕੰਮ ਕਰਨ ਦਾ ਮੌਕਾ ਮਿਲਿਆ, ਪਰ ਕਰੀਨਾ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਸਪੋਰਟ ਕੀਤਾ। ਬਾਲੀਵੁੱਡ ਅਦਾਕਾਰਾ ਐਸ਼ਵਰਿਆ ਰਾਏ, ਕੌਣ ਨਹੀਂ ਜਾਣਦਾ ਜੀ, ਸਾਰੇ ਹੀ ਜਾਣਦੇ ਨੇ। ਬਹੁਤ ਸਾਰੀਆਂ ਬਾਲੀਵੁੱਡ ਫਿਲਮਾਂ ਦੇ ਨਾਲ ਨਾਲ ਸਾਊਥ ਫਿਲਮਾਂ ਦੇ ਵਿੱਚ ਵੀ ਇਹਨਾਂ ਨੇ ਕੰਮ ਕੀਤਾ ਹੈ। ਇੱਕ ਫਿਲਮ ਦਾ ਬਾਰਾਂ ਕਰੋੜ ਰੁਪਏ ਲੈਂਦੇ ਨੇ ਤੇ ਦੁਬਈ ਦੇ ਵਿੱਚ ਪੰਦਰਾਂ ਕਰੋੜ ਦਾ ਇਹਨਾਂ ਨੇ ਘਰ ਖਰੀਦਿਆ ਹੋਇਆ। ਸੋ ਗੱਲ ਉਹੀ ਹੈ ਆ ਜਾ ਕੇ ਕਿ ਜਿੰਨੀ ਮਿਹਨਤ ਤੁਸੀਂ ਜ਼ਿਆਦਾ ਕਰੋਗੇ, ਗੁੜ ਓਨਾ ਹੀ ਮਿੱਠਾ ਹੋਏਗਾ। ਮਲਾਇਕਾ ਅਰੋੜਾ, ਜਦੋਂ ਆਪਾਂ ਨਾਮ ਇਹ ਬੋਲਦੇ ਹਾਂ ਜਾਂ ਸੁਣਦੇ ਹਾਂ ਤੇ ਦੋ ਜਿਹੜੀ ਚੀਜ਼ਾਂ ਨੇ ਸਾਡੇ ਸਾਹਮਣੇ ਆ ਜਾਂਦੀਆਂ ਨੇ, ਅਰਬਾਜ਼ ਖਾਨ ਤੇ ਇਹਨਾਂ ਦੋਹਾਂ ਦਾ ਬੇਟਾ ਅਰਹਾਨ ਖਾਨ। ਫੈਮਿਲੀ ਡਿਨਰ ਹੋਇਆ। ਹੈਰਾਨੀ ਦੀ ਗੱਲ ਇਹ ਹੈ ਕਿ ਵੈਸੇ ਪੰਜਾਬ ਵਾਲਿਆਂ ਨੂੰ ਕਹਿ ਸਕਦੇ ਆ ਜਾਂ ਪੰਜਾਬੀ ਲੋਕਾਂ ਨੂੰ ਕਹਿ ਸਕਦੇ ਆ ਹੈਰਾਨੀ ਵਾਲੀ ਗੱਲ ਹੈ, ਪਰ ਅੱਜ ਕੱਲ੍ਹ ਜ਼ਮਾਨਾ ਉਹ ਵੀ ਨਹੀਂ ਰਿਹਾ, ਸ਼ਾਇਦ ਹੈਰਾਨੀ ਵਾਲੀ ਗੱਲ ਵੀ ਨਹੀਂ ਕਹਿ ਸਕਦੇ, ਪਰ ਉਹਨਾਂ ਲਈ ਇਹ ਗੱਲਾਂ ਆਮ ਨੇ। ਗੱਲ ਇਹ ਸਾਹਮਣੇ ਆਈ ਹੈ ਜੀ ਕਿ ਮਲਾਇਕਾ ਤੇ ਸ਼ੁਰਾ ਖਾਨ, ਸ਼ੁਰਾ ਅਰਬਾਜ਼ ਖਾਨ ਦੀ ਦੂਸਰੀ ਵਾਈਫ, ਜਿਨ੍ਹਾਂ ਦਾ ਪਿੱਛੇ ਜਿਹੇ ਵਿਆਹ ਹੋਇਆ ਸੀ ਪਿਛਲੇ ਸਾਲ, ਇਹ ਸਾਰੇ ਇਕੱਠੇ ਡਿਨਰ ਤੇ ਇਕੱਠੇ ਹੋਏ ਜੀ। ਅਰਬਾਜ਼, ਸ਼ੁਰਾ ਖਾਨ, ਮਲਾਇਕਾ ਅਰੋੜਾ, ਮਲਾਇਕਾ ਅਰੋੜਾ ਦੇ ਮੌਮ, ਅਰਬਾਜ਼ ਖਾਨ ਦੇ ਫਾਦਰ ਸਲੀਮ ਖਾਨ, ਮਲਾਇਕਾ ਅਰੋੜਾ ਦੀ ਭੈਣ ਤੇ ਭਾਂਜਾ। ਸੋ ਸਾਰਿਆਂ ਨੇ ਰਲ ਮਿਲ ਕੇ ਬਹੁਤ ਇੰਜੋਏ ਕੀਤਾ। ਕਈ ਵਾਰ ਮੀਡੀਆ ਦੇ ਵਿੱਚ ਜਾਂ ਵੈਸੇ ਹੀ ਲੋਕ ਕਾਫੀ ਰਿਊਮਰਸ ਜਿਹੜੇ ਨੇ ਉਹ ਫੈਲਦੇ ਰਹਿੰਦੇ ਨੇ, ਫੈਲਾਉਂਦੇ ਰਹਿੰਦੇ ਨੇ ਜਾਂ ਸਾਨੂੰ ਵੀ ਸੁਣਨ ਨੂੰ ਮਿਲਦੇ ਰਹਿੰਦੇ ਨੇ, ਪਰ ਪਰਦੇ ਦੇ ਪਿੱਛੇ ਦੀ ਕਹਾਣੀ ਇਹ ਵੀ ਹੈ ਕਿ ਠੀਕ ਹੈ, ਜ਼ਿੰਦਗੀ ਦੇ ਵਿੱਚ ਜੋ ਵੀ ਹੋਇਆ, ਪਰ ਫਿਰ ਵੀ ਅਗਲੇ ਫੈਮਿਲੀ ਡਿਨਰ ਤੇ ਤੇ ਇਕੱਠੇ ਹੋਏ ਨਾ। ਬਾਕੀ ਦੱਸ ਦਿੰਦੇ ਆ, ਫੈਮਿਲੀ ਡਿਨਰ ਮੁੰਬਈ ਦੇ ਇੱਕ ਬਾਂਦਰਾ ਰੈਸਟੋਰੈਂਟ ਦੇ ਵਿੱਚ ਸੀ ਤੇ ਰਵੀਨਾ ਟੰਡਨ ਵੀ ਉੱਥੇ ਪਹੁੰਚੇ ਨੇ। ਵੈਸੇ ਸੱਠ ਸੱਤਰ ਪਰਸੈਂਟ ਜਿਹੜੀਆਂ ਗੱਲਾਂ ਨੇ, ਜਿਹੜੀ ਜਾਣਕਾਰੀ ਹੈ ਕਿ ਅਰਬਾਜ਼ ਖਾਨ ਤੇ ਮਲਾਈਕਾ ਦਾ ਬੇਟਾ ਅਰਹਾਨ ਤੇ ਰਵੀਨਾ ਟੰਡਨ ਦੀ ਬੇਟੀ ਰਾਸ਼ਾ ਡੇਟ ਕਰ ਰਹੇ ਨੇ। ਸੋ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਰਬਾਜ਼ ਖਾਨ ਉਹਨਾਂ ਦੀ ਦੋਸਤੀ ਰਵੀਨਾ ਟੰਡਨ ਉਹਨਾਂ ਦੇ ਨਾਲ ਰਿਸ਼ਤੇਦਾਰੀ 'ਚ ਬਦਲ ਜਾਏਗੀ। ਬਾਲੀਵੁੱਡ ਅਦਾਕਾਰਾ ਨੂਰਾ ਫਤੇਹੀ, ਬਹੁਤ ਵਧੀਆ ਇਹਨਾਂ ਨੇ ਕੰਮ ਕੀਤਾ ਹੈ ਬਾਲੀਵੁੱਡ ਦੇ ਵਿੱਚ, ਪਰ ਜਦੋਂ ਸ਼ੁਰੂਆਤ ਕੀਤੀ ਸੀ ਤੇ ਇਹਨਾਂ ਲਈ ਵੀ ਬਾਲੀਵੁੱਡ ਦੇ ਵਿੱਚ ਕਦਮ ਰੱਖਣਾ ਸੌਖਾ ਨਹੀਂ ਸੀ। ਕਹਿੰਦੇ ਨੇ ਪੰਜ ਹਜ਼ਾਰ ਰੁਪਏ ਇਹ ਮੁੰਬਈ ਦੇ ਵਿੱਚ ਲੈ ਕੇ ਆਏ, ਬਹੁਤ ਸਾਰਾ ਇਹਨਾਂ ਨੇ ਸਟਰਗਲ ਕੀਤਾ। ਕਈ ਕਈ ਦਿਨ ਤਾਂ ਐਵੇਂ ਵੀ ਕਹਿੰਦੇ ਲੰਘੇ ਵੀ ਇੱਕ ਆਂਡਾ ਤੇ ਇੱਕ ਬ੍ਰੈਡ ਨਾਲ ਵੀ ਮੈਂ ਗੁਜ਼ਾਰਾ ਕੀਤਾ ਹੈ। ਸੋ ਨੂਰਾ ਨੇ ਇਹ ਦੱਸਿਆ ਕਿ ਜਿਵੇਂ ਜ਼ਾਹਿਰ ਜਿਹੀ ਗੱਲ ਹੈ ਕਿ ਸਿੱਧੀ ਤੁਹਾਡੀ ਐਂਟਰੀ ਜਿਹੜੀ ਹੈ ਫਿਲਮਾਂ ਦੇ ਵਿੱਚ ਨਹੀਂ ਹੁੰਦੀ, ਤੁਹਾਨੂੰ ਮਾਡਲਿੰਗ ਵੀ ਕਰਨੀ ਪੈਂਦੀ ਹੈ ਤੇ ਹੋਰ ਵੀ ਬਹੁਤ ਸਾਰੇ ਕੰਮ। ਨੂਰਾ ਨੇ ਵੀ ਮਾਡਲਿੰਗ ਵਗੈਰਾ ਕੀਤੀ। ਉਹ ਕਹਿੰਦੇ ਨੇ ਕਿ ਏਜੰਸੀਜ਼ ਜਦੋਂ ਤੁਹਾਨੂੰ ਹਾਇਰ ਕਰਦੇ ਨੇ ਇਹਨਾਂ ਕੰਮਾਂ ਵਾਸਤੇ ਤੇ ਕਾਫੀ ਜਿਹੜਾ ਕਮਿਸ਼ਨ ਹੈ ਉਹ ਰੱਖ ਲੈਂਦੇ ਨੇ, ਜੇ ਤੁਸੀਂ ਸਾਹ ਵੀ ਲਿਆ ਤੇ ਉਹਦਾ ਪੈਸਾ ਵੀ ਉਹ ਰੱਖ ਲੈਂਦੇ ਨੇ, ਵੀ ਏਜੰਸੀਜ਼ ਵੀ ਤੁਹਾਨੂੰ ਜਿਹੜੀ ਪੂਰੀ ਤਨਖਾਹ ਆ ਉਹ ਨਹੀਂ ਦਿੰਦੇ। ਗੱਲ ਫੇਰ ਘੁੰਮ ਘੁਮਾ ਕੇ ਉੱਥੇ ਹੀ ਆ ਗਈ ਕਿ ਜੇ ਸੰਘਰਸ਼ ਕਰੀ ਜਾਓਗੇ ਤੇ ਮਿਹਨਤ ਦਾ ਫਲ ਜਿਹੜਾ ਆ ਜ਼ਰੂਰ ਮਿਲੇਗਾ, ਕਦੀ ਵੀ ਗਿਵ ਅਪ ਨਾ ਕਰੋ। ਕਰਨ ਔਜਲਾ ਨੇ ਵੀ ਕਿਹਾ ਸੀ, "If you are dreaming, make sure you dream big." Film producer, Bollywood film producer Boney Kapoor, ਇਹਨਾਂ ਨੇ ਕਾਫੀ ਸਾਰੀਆਂ ਵਧੀਆ ਫਿਲਮਾਂ ਜਿਹੜੀਆਂ ਨੇ ਬਾਲੀਵੁੱਡ ਨੂੰ ਦਿੱਤੀਆਂ, ਨੋ ਐਂਟਰੀ, ਵਾਂਟਡ ਤੇ ਹੋਰ ਵੀ ਬਹੁਤ ਸਾਰੀਆਂ ਫਿਲਮਾਂ। ਹਾਲ ਹੀ ਦੇ ਵਿੱਚ ਬੋਨੀ ਕਪੂਰ ਨੇ ਇੱਕ ਇੰਟਰਵਿਊ ਦੌਰਾਨ ਕਿਹਾ ਕਿ ਕੋਈ ਵੀ ਆਰਟਿਸਟ ਇਹ ਨਹੀਂ ਭਰੋਸਾ ਦਿਵਾ ਸਕਦਾ ਕਿ ਬਾਕਸ ਆਫਿਸ ਤੇ ਇਹ ਫਿਲਮ ਜਿਹੜੀ ਹੈ ਸਫਲਤਾਪੂਰਵਕ ਹਿੱਟ ਹੋਏਗੀ ਹੋਏਗੀ। ਉਹਨਾਂ ਨੇ ਕਿਹਾ ਕਿ ਇਹ ਕੋਈ ਸ਼ੱਕ ਨਹੀਂ ਹੈ ਕਿ ਜਿੰਨਾ ਵੱਡਾ ਆਰਟਿਸਟ ਹੋਏਗਾ, ਰਿਸਕ ਜਿਹੜਾ ਆ ਓਨਾ ਘੱਟ ਹੋਏਗਾ, ਕਿਉਂਕਿ ਵਧੀਆ ਆਰਟਿਸਟ ਹੋਣਗੇ, ਵੱਡੇ ਵੱਡੇ ਆਰਟਿਸਟ ਜਿਨ੍ਹਾਂ ਦਾ ਅੱਜ ਨਾਮ ਹੈ, ਜਿਹੜੇ ਫੇਮਸ ਨੇ, ਜੇ ਤੁਸੀਂ ਉਹਨਾਂ ਨੂੰ ਫਿਲਮਾਂ ਦੇ ਵਿੱਚ ਲਓਗੇ ਤੇ ਜ਼ਾਹਿਰ ਜਿਹੀ ਗੱਲ ਹੈ ਤੁਹਾਨੂੰ ਬਾਕਸ ਆਫਿਸ ਤੇ ਨਿਰਾਸ਼ ਨਹੀਂ ਹੋਣਾ ਪਵੇਗਾ। ਪਰ ਗੱਲ ਇਹ ਵੀ ਹੈ ਕਿ ਇਹ ਡਿਪੈਂਡ ਕਰਦਾ ਹੈ ਕਿ ਕੰਟੈਂਟ ਕਿਵੇਂ ਦਾ ਆ ਤੇ ਆਡੀਅੰਸ ਉਸ ਫਿਲਮ ਨੂੰ ਕਿਵੇਂ ਦੇਖਦੀ ਹੈ। ਹਾਲ ਹੀ ਦੇ ਵਿੱਚ ਬੋਨੀ ਕਪੂਰ ਤੇ ਅਜੇ ਦੇਵਗਨ ਨੇ ਇਕੱਠਿਆਂ ਕੰਮ ਕੀਤਾ ਹੈ ਮੈਦਾਨ ਫਿਲਮ ਦੇ ਵਿੱਚ। ਅਪ੍ਰੈਲ ਦਸ ਨੂੰ ਇਹ ਫਿਲਮ ਰਿਲੀਜ਼ ਹੋਏਗੀ। ਫਿਲਮ ਦੀ ਜਿਹੜੀ ਕਹਾਣੀ ਹੈ ਉਹ ਬਿਲਕੁਲ ਇੱਕ ਸੱਚੀ ਜੀਵਨੀ ਤੇ ਆਧਾਰਿਤ ਹੈ। ਸੈਯਦ ਅਬਦੁਲ ਰਹੀਮ, ਜਿਹੜੇ ਦੀ ਇੰਡੀਅਨ ਫੁੱਟਬਾਲ ਟੀਮ ਉੱਨੀ ਸੌ ਪੰਜਾਹ ਤੋਂ ਉੱਨੀ ਸੌ ਤਰੇਹਠ ਤੱਕ ਉੱਥੇ ਮੈਨੇਜਰ ਰਹੇ, ਸੋ ਉਹਨਾਂ ਦੀ ਜ਼ਿੰਦਗੀ ਤੇ ਆਧਾਰਿਤ ਇਹ ਫਿਲਮ ਹੈ ਜੀ ਮੈਦਾਨ, ਜਿਹੜੀ ਆਏਗੀ ਅਪ੍ਰੈਲ ਦਸ ਨੂੰ। ਜੇ ਗੱਲ ਕਰੀਏ ਮੈਦਾਨ ਫਿਲਮ ਜਦੋਂ ਸ਼ੂਟ ਕਰਨੀ ਸੀ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਬੋਨੀ ਕਪੂਰ ਨੇ ਦੱਸਿਆ ਕਿ ਸੋਲਾਂ ਏਕੜ ਜ਼ਮੀਨ ਉਹਨਾਂ ਨੇ ਲੀਜ਼ ਤੇ ਲਈ, ਪ੍ਰੋਪਰ ਸਟੇਡੀਅਮ ਬਣਾਇਆ ਤਾਂ ਕਿ ਉੱਥੇ ਅੱਠ ਫੁੱਟਬਾਲ ਮੈਚ ਜਿਹੜੇ ਨੇ ਉਹ ਖੇਡੇ ਜਾਣ। ਫਿਰ ਉਸ ਤੋਂ ਬਾਅਦ ਉਹ ਕਹਿੰਦੇ ਕਿ ਕੋਵਿਡ ਆ ਗਿਆ, ਸਾਰਾ ਲੋਕਡਾਊਨ ਹੋ ਗਿਆ ਤੇ ਉਸ ਤੋਂ ਬਾਅਦ ਜਿਹੜੀ ਉਹ ਜਗ੍ਹਾ ਸੀਗੀ ਉਹ ਸਾਈਕਲੋਨ ਦੇ ਵਿੱਚ, ਮਤਲਬ ਫਿਲਮ ਦਾ ਜਿਹੜਾ ਉਹ ਸੈੱਟ ਸੀਗਾ ਸਾਈਕਲੋਨ ਦੇ ਵਿੱਚ ਸਾਰਾ ਦਾ ਸਾਰਾ ਨਸ਼ਟ ਹੋ ਗਿਆ। ਉਹਨਾਂ ਨੂੰ ਵੀ ਜਿਹੜੀ ਹੈ ਫਾਈਨੈਂਸ਼ਲੀ ਸਟਰਗਲ ਤੇ ਜਾਣਾ ਪਿਆ। ਸੋ ਸੌਖਾ ਨਹੀਂ ਹੈ ਕਿਸੇ ਵੀ ਫਿਲਮ ਨੂੰ ਬਣਾਉਣਾ। ਮੈਂ ਇਸ ਫਿਲਮ ਦੀ ਹੀ ਗੱਲ ਨਹੀਂ ਕਰ ਰਹੀ ਹਾਂ, ਚਾਹੇ ਉਹ ਪੰਜਾਬੀ ਫਿਲਮ ਹੋਏ, ਚਾਹੇ ਉਹ ਬਾਲੀਵੁੱਡ ਫਿਲਮ ਹੋਏ, ਐਕਟਰ ਤੋਂ ਲੈ ਕੇ ਪ੍ਰੋਡਿਊਸਰ ਤੋਂ ਲੈ ਕੇ ਡਾਇਰੈਕਟਰ ਤੋਂ ਲੈ ਕੇ ਜਿਹੜੇ ਪਿੱਛੇ ਦੇ ਹੋਰ ਬੰਦੇ ਵੀ ਨੇ, ਚਾਹੇ ਉਹ ਮੇਕਅਪ ਆਰਟਿਸਟ ਨੇ, ਚਾਹੇ ਉਹ ਸਪੌਟ ਬੁਆਏ ਨੇ, ਚਾਹੇ ਉਹ ਕੈਮਰਾਮੈਨ ਨੇ, ਸੋ ਹਰੇਕ ਦੀ ਮਿਹਨਤ ਜਿਹੜੀ ਆ ਉਹ ਬਰਾਬਰ ਦੀ ਲੱਗੀ ਹੁੰਦੀ ਹੈ। ਪਰ ਸਾਨੂੰ ਸਿਰਫ ਨਜ਼ਰ ਆਉਂਦੇ ਨੇ ਜੋ ਸਕਰੀਨ ਤੇ ਕੰਮ ਕਰਦੇ ਨੇ। ਸੋ ਸਕਰੀਨ ਤੇ ਕੰਮ ਕਰਨ ਵਾਲਿਆਂ ਦੇ ਨਾਲ ਨਾਲ ਹੋਰ ਵੀ ਬਹੁਤ ਸਾਰੇ ਜਿਹੜੇ ਟੀਮ ਦੇ ਮੈਂਬਰ ਹੁੰਦੇ ਨੇ, ਸਭ ਦੀ ਸਭ ਦੀ ਬਹੁਤ ਮਿਹਨਤ ਹੁੰਦੀ ਹੈ। ਸੋ ਇਹ ਸੀ ਜੀ ਅੱਜ ਦੇ ਪਰਦੇ ਦੇ ਪਿੱਛੇ ਦੀ ਕਹਾਣੀ। ਕਈਆਂ ਦੀ ਜ਼ਿੰਦਗੀ ਦੀ ਕਹਾਣੀਆਂ ਅਸੀਂ ਤੁਹਾਨੂੰ ਦੱਸੀਆਂ ਨੇ, ਦੱਸਿਆ ਕਿ ਫਿਲਮੀ ਜਿਹੜਾ ਕਲਚਰ ਹੈ ਕਿਵੇਂ ਕੰਮ ਕਰਦਾ ਆ। ਉਮੀਦ ਹੈ ਕਿ ਤੁਹਾਨੂੰ ਅੱਜ ਦਾ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਮਿਲਦੇ ਹਾਂ ਕੱਲ ਪਰਦੇ ਦੇ ਪਿੱਛੇ ਦੀ ਕਹਾਣੀ ਲੈ ਕੇ। ਦੇਖਦੇ ਰਹੋ ਪੰਜਾਬੀ ਲਿੰਕ, ਨਜ਼ਰ ਹਰ ਪੱਖ ਤੇ।